ਜੋ ਤੁਸੀਂ ਇਹ ਛੋਟੇ ਜਿਹੇ ਨੋਟਿਸ ਦੇ ਉੱਤੇ ਸਾਰੇ ਤੁਹਾਡੇ ਨਾਲ ਪਿਆਰ ਕਰਦੇ ਨੇ ਉਹ ਸਾਰੇ ਹੀ ਲਾਡਲ ਨਾਡਰ ਵਾਲੇ ਬੰਦੇ ਨੇ ਵਪਾਰੀ ਬੰਦੇ ਚਾਹਦੇ ਨੇ ਕਿ ਤੁਹਾਡਾ ਕਾਲਜ ਦੇ ਨਾਲ ਜਿਹੜਾ ਤਾਲਮਿਲ ਪੜਿਆ ਸਖਤੀ ਨਾਲ ਕਾਰਵਾਈ ਕਰਾਂਗੇ ਜੀ ਪੁਰਾਣੇ ਪੁਲਿਸ ਦੀ ਜਿਹੜੀ ਉਹ ਪ੍ਰਪੋਜ਼ਲ ਗਈ ਹੋਈ ਹੈ ਪਰ ਥੋੜਾ ਉਹ ਝੋਲ ਚੱਲ ਰਹੀ ਹੈ ਉੱਤੇ ਵੀ ਗੌਰ ਕਰਦੇ ਮੈਂ ਹੁਣ ਬੇਸਿਕਲੀ ਕੀ ਹੈ ਕਿ 550 ਬੰਦੇ ਸਾਡਾ ਰਿਟਾਇਰ ਹੋ ਗਿਆ ਹੈ ਮੈਂ ਤਿੰਨ ਮਹੀਨੇ ਇੱਥੇ ਨਹੀਂ ਸੀਗਾ ਉਹਤੇ ਕੁ ਮਹੀਨੇ 750 ਬੰਦਾ ਪੈਰ ਹੋ ਗਿਆ ਕਿਉਂਕਿ ਸਾਰੇ ਲੋਕ ਬਾਅਦ ਚ ਲੈਗੇ ਕੋਈ ਹੋਰ ਬੱਚਿਆਂ ਕੋਲ ਜਾਣਾ ਚਾਹੁੰਦਾ ਪੁਲਿਸ ਦੀ ਜੌਬ ਔਖੀ ਹੈ ਸੋ ਉਸ ਕਰਕੇ ਜਦੋਂ ਇਹ ਸੀ ਵੀ ਟ੍ਰੈਵਲ ਪੀਸੀਆਰ ਨੂੰ ਪਹਿਲਾਂ ਕਵਰ ਕਰ ਲਈਏ ਕਿਉਂਕਿ ਸਾਡੀ ਬੇਸਿਕ ਚੀਜ਼ ਜਿਹੜੀ ਚੱਲਦੀ ਰਹੇ ਫਿਰ ਟੂਰਿਜ਼ਮ ਵੱਲ ਵੀ ਆਪਾਂ ਜ਼ਰੂਰ ਲੈ ਕੇ ਆਵਾਂਗੇ ਜੀ ਜਿਹੜੀ ਗੁਜਰਾਤ ਵਾਲੀ ਗੱਲ ਸਿੱਖ ਸਾਹਿਬ ਨੇ ਕਹੀ ਹੈ ਉਹ ਪਟੇ ਹਾਂ ਜੀ ਅੱਪਾ ਇਹਨੂੰ ਗੱਲ ਉਹ ਲੈ ਕੇ ਦਿੰਦੇ ਆਂ ਕਿਉਂਕਿ ਦਾ ਟਾਈਮ ਲਿ ਮਸਟ ਬੀ ਡਿਫਾਈਨਡ ਕਿ ਉਹ 30 ਡੇਜ਼ ਨੇ ਜਾਂ 60 ਡੇਜ਼ ਦੇ ਆਊਟਰ ਸਟਾਉਟ ਸੇਸ਼ਨ ਹੈ 60 ਡੇਜ਼ ਦਾ ਹੈ ਕੋ 90 ਡੇਜ਼ ਦਾ ਹੈ ਬਟ ਥੇਟ ਸ਼ੁੱਡ ਬੀ ਦਾ ਟਾਈਮ ਲਿ ਮਸਟ ਪਰਫੈਕਟ ਹਾਂ ਬੜਾ ਸੋਹਣਾ ਬਣਾਣਾ ਕੁਛ ਨਹੀਂ ਬੰਦਾ 35 ਸਾਲ ਤੋਂ ਪਹਿਲੀ ਵਾਰ ਸਾਰਾ ਏਰੀਆ ਕਲੀਅਰ ਹਾਂ ਜੀ ਹਾਂ ਜੀ ਪੱਕੀਆਂ ਡਿਊਟੀਆਂ ਲੱਗੀਆਂ ਸਭ ਜਿਹੜੀਆਂ ਉਹ ਲੱਗਿਆ ਰਹਿਣ ਨਾ ਚੇਂਜ ਹੋਣ ਤਾਂ ਸਰ ਬੜਾ ਵਧੀਆ ਪ੍ਰਭਾਵ ਹੋਊਗਾ ਜ਼ੋਰ ਕਰਨਾ ਅਗਲੇ ਡੇ ਬਹੁਤ ਬਹੁਤ ਸਾਰੀ ਧੰਨਵਾਦ ਉਹਨਾਂ ਦੇ ਦਿਸ਼ਾ ਨਿਰਦੇਸ਼ ਨੇ ਕਿ ਸੰਪਰਕ ਪ੍ਰੋਗਰਾਮ ਜਿਹੜਾ ਪੰਜਾਬ ਚ ਪਬਲਿਕ ਨਾਲ ਮਿਲ ਪੁਲਿਸ ਦਾ ਉਹਨੂੰ ਵਧਾਇਆ ਜਾਵੇ ਉਹਦੇ ਤਹਿਤ ਅਜ ਅੰਮ੍ਰਿਤਸਰ ਦੇ ਵਿੱਚ ਸਾਰੇ ਵਪਾਰ ਮੰਡਲ ਤੇ ਸਾਰੀਆਂ ਮਿਹਨ ਅਸੋਸੀਏਸ਼ਨਸ ਨਾਲ ਮੀਟਿੰਗ ਕੀਤੀ ਗਈ ਹੈ ਔਰ ਉਹਦੇ ਤੇ ਜਿਹੜੇ ਚਰਚਾ ਦੇ ਵਿਸ਼ਾ ਸੀਗੇ ਉਹ ਸੀਗਾ ਕਿ ਮੇਨਲੀ ਟ੍ਰੈਫਿਕ ਪਾਰਕਿੰਗ ਤੇ ਓਵਰ ਆਲ ਸਿਕਿਉਰਿਟੀ ਸਿਨੈਰੀਓ ਕਿਚ ਕਾਫੀ ਪੁਲਿਸ ਦੇ ਲੇਟੈਸਟ ਵਿਜ਼ਿਬਿਲਟੀ ਆ ਵਧੀਆ ਹੈ ਉਹਦੇ ਬਾਰੇ ਵੀ ਸਾਰਿਆਂ ਨੇ ਅਪਰੀਸ਼ੀਏਟ ਕੀਤਾ ਔਰ ਕੁਝ ਸੁਝਾਅ ਸੀਗੇ ਨਵੀਆਂ ਪਾਰਕਿੰਗਸ ਦੇ ਵਨ ਵੇ ਟ੍ਰੈਫਿਕ ਦੇ ਉਹਨਾਂ ਤੇ ਪੜੀ ਲੰਬੀ ਚੌੜੀ ਚਰਚਾ ਹੋਈ ਹੈ ਔਰ ਅਸੀਂ ਇਹ ਡਿਸੀਜਨ ਲਿਆ ਕਿ ਦੋ ਫੋਰਮ ਜਿਹੜੇ ਨੇ ਇੱਕ ਸਿਵਲ ਲਾਈਨ ਏਰੀਆ ਦਾ ਇੱਕ ਵੌਲਟ ਸਿਟੀ ਦਾ ਉਹ ਜਿਹੜਾ ਟਰੇਡਰਸ ਦੇ ਨਾਲ ਉਹਦੇ ਅਲੱਗ ਦੋ ਫੋਰਮ ਬਣਾਏ ਜਾਣਗੇ ਜੋ ਕਿ ਡਿਮਾਂਡ ਸੀ ਔਰ ਇਸ ਤੋਂ ਇਲਾਵਾ ਰੈਗੂਲਰਲੀ ਇਹ ਮੀਟਿੰਗ ਜਿਹੜੀਆਂ ਚੱਲਣਗੀਆਂ ਇੱਕ ਮਹੀਨਾ ਸੰਪਰਕ ਪ੍ਰੋਗਰਾਮ ਹੈਗਾ ਜਿੱਚ ਇੱਕ ਕਸਟਰ ਆਫਸਰ ਐਟ ਲੀਸਟ ਇੱਕ ਮਹੀਨੇ ਚ ਦੋ ਮੀਟਿੰਗਾਂ ਜ਼ਰੂਰ ਇੱਕ ਹਫਤੇ ਹੀ ਦੋ ਮੀਟਿੰਗਾਂ ਜ਼ਰੂਰ ਕਰੇਗਾ ਔਰ ਨੀਚੇ ਲੈਵਲ ਤੇ ਮੁਹੱਲਾ ਕਮੇਟੀ ਵਾਰਡ ਕਮੇਟੀਆਂ ਵੀ ਬਣਾਈਆਂ ਗਈਆਂ ਜਿੱਚ ਐਸ ਐਚਓ ਸਹਿਬਾਨ ਤੇ ਜਿਹੜੇ ਡੀ ਐਸ ਪੀਜ਼ ਨੇ ਉਹ ਸਾਰਿਆਂ ਨੂੰ ਅਸੀਂ ਏਰੀਆ ਵੰਡ ਕੇ ਔਰ ਆਪਣੇ ਥਾਣੇ ਦੇ ਏਰੀਆ ਦੇ ਵਿੱਚ ਵੀ ਲੋਕਾਂ ਦੇ ਨਾਲ ਸੰਪਰਕ ਕਰਨਗੇ ਸੋ ਦਾ ਡਰੱਗਸ ਤੇ ਸਟਰੀਟ ਕ੍ਰਾਈਮ ਨੂੰ ਅਸੀਂ ਹੋਰ ਵੀ ਮਜ਼ਬੂਤੀ ਨਾਲ ਪਬਲਿਕ ਦੀ ਕੋਆਪਰੇਸ਼ਨ ਨਾਲ ਇਹਨੂੰ ਠੱਲ ਪਾ ਸਕੀ ਸਰ ਮੀਟਿੰਗਸ ਚੱਲਦੀਆਂ ਸਾਡੇ ਨਾਲ ਵੀ ਸਭ ਮੀਟਿੰਗ ਕੀਤੀ ਸੀ ਇਹ ਪਾਰਲਮੈਂਟ ਬਟ ਨਥਿੰਗ ਹੈਸ ਬੀਨ ਇੰਪਲੀਮੈਂਟਡ ਸੋ far ਕਾਹਦੇ ਬਾਰੇ ਜੀ ਟ੍ਰੈਫਿਕ ਨੂੰ ਲੈ ਕੇ ਹੈ ਜੀ ਟ੍ਰੈਫਿਕ ਨੂੰ ਲੈ ਕੇ ਉਹ ਸਾਡੇ ਕੋਲ ਕਾਫੀ ਇਨਪੁਟਸ ਜਿਹੜੀਆਂ ਲਈਆਂ ਸੀ ਉਹਨਾਂ ਨੇ ਕੋਈ ਨਹੀਂ ਮੇਰੇ ਖਿਆਲ ਹੁਣ ਤੱਕ ਕਾਫੀ ਅਸੀਂ ਫੋਰਸ ਵੀ ਦਿੱਤੀ ਹੈ ਜੀ ਉਹਦੇ ਚ ਤੁਹਾਨੂੰ ਹੁਣ ਦਿਖੇਗਾ ਜੀ ਉਹਦਾ ਚੇਂਜਸ ਵੀ ਕਾਫੀ ਕੀਤੇ ਆ ਕਿ ਰੋਸਟਰ ਕਿਦਾਂ ਬਣੇਗਾ ਸਾਰਾ ਉਹ ਆਈ ਥਿੰਕ ਤੁਸੀਂ ਆਉਣ ਵਾਲੇ ਦਿਨਾਂ 'ਚ ਤੁਸੀਂ ਉਹ ਦੇਖੋਗੇ ਫਰਕ ਪੈ ਲੋ ਅਵੇਅਰਨੈਸ ਕੈਂਪੇਨ ਹੋਈ ਜੀ ਜਾਂ ਕਿਸੇ ਇਹ ਅਵੇਅਰਨੈਸ ਵੀ ਕਰਨੀ ਹੈ ਜੀ ਟ੍ਰੈਫਿਕ ਰੈਗੂਲੇਸ਼ਨ ਨੂੰ ਮੇਨ ਪ੍ਰਾਇਓਰਟੀ ਦੇ ਰਹੇ ਆ ਆਪਾਂ ਮੋਰ ਥੈਨ ਵਾਇਓਲੇਸ਼ਨ so that ਲੋਕ ਆਪਣੇ ਡੈਸਟੀਨੇਸ਼ਨ ਤੇ ਪਹੁੰਚ ਸਕਣ ਔਰ ਕਈ ਦਿੱਕਤਾਂ ਹੈਗੀਆਂ ਇਨਕ੍ਰੋਚਮੈਂਟ ਹੈ ਉਹ ਕਾਰਪੋਰੇਸ਼ਨ ਨਾਲ ਸਾਡਾ ਡਿਸਕਸ਼ਨ ਹੋਇਆ ਹੈ ਸੀਸੀਟੀਵੀ ਕੈਮਰੇ ਲਵਾ ਰਹੇ ਆ ਔਰ ਸਟਰੀਟ ਲਾਈਟਸ ਦਾ ਵੀ ਸਾਰੀ ਲਿਸਟ ਉਹਨਾਂ ਨੂੰ ਦਿੱਤੀ ਹੈ ਜਿਹੜੀਆਂ ਖਰਾਬ ਨੇ ਤੇ ਨਵੀਆਂ ਲਵਾਉਣੇ ਚਾਹੁੰਦੇ ਆ ਕਿਉਂਕਿ ਨੇਰੇ ਦਾ ਵੀ ਕ੍ਰਾਈਮ ਨਾਲ ਤੇ ਟ੍ਰੈਫਿਕ ਨਾਲ ਸਿੱਧਾ ਇੱਕ ਤਾਲਮਿਲ ਮਤਲਬ ਉਹਦਾ ਇਫੈਕਟ ਹੁੰਦਾ ਜੀ ਥੈਂਕ ਯੂ ਜੀ